ਅੱਜ ਆਪਾਂ ਗੱਲ ਕਰ ਦਿਆਂਗੇ ਸਿੱਖ ਧਰਮ ਦੇ ਵਿੱਚ ਜਾਤ ਪਾਤ ਦੀ। ਕਈ ਲੋਕ ਕਹਿ ਦਿੰਦੇ ਨੇ ਵੀ ਹਿੰਦੂ ਧਰਮ ਦੇ ਵਿੱਚ ਜਾਤ ਪਾਈ ਜਾਂਦੀ ਆ, ਵੀ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਹਿੰਦੂ ਧਰਮ ਦੇ ਵਿੱਚ ਜਾਤਾਂ ਪਾਈਆਂ ਜਾਂਦੀਆਂ ਨੇ, ਹੋਰ ਵੀ ਉਪਜਾਤਾਂ ਪਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਇਸਲਾਮ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਜਾਤਾਂ ਤੇ ਉਪਜਾਤਾਂ ਪਾਈਆਂ ਜਾਂਦੀਆਂ ਨੇਗੀਆਂ। ਪਰ ਅੱਜ ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਜਿਹਦੇ ਬਾਰੇ ਲੋਕ ਕਹਿ ਦਿੰਦੇ ਨੇ ਵੀ ਸਿੱਖ ਧਰਮ ਦੇ ਵਿੱਚ ਜਾਤਾਂ ਨਹੀਂ ਪਾਈਆਂ ਜਾਂਦੀਆਂ। ਸਿੱਖ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਜਾਤਾਂ ਪਾਈਆਂ ਜਾਂਦੀਆਂ ਨੇਗੀਆਂ ਤੇ ਸਿੱਖ ਗੁਰੂਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰੇ ਗੁਰੂਆਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਵੀ ਜਾਤ ਪਾਤ ਸਮਾਜ ਦੇ ਵਿੱਚੋਂ ਖਤਮ ਹੋ ਸਕੇ, ਖਤਮ ਹੋ ਜਾਵੇ, ਇਨਸਾਨ ਨੂੰ ਇਨਸਾਨ ਦੇ ਤੌਰ 'ਤੇ ਜਾਣਿਆ ਜਾਵੇ। ਪਰ ਜਾਤ ਪਾਤ ਤਾਂ ਸਿੱਖ ਧਰਮ ਦੇ ਵਿੱਚ ਵੀ ਆ ਚੁੱਕੀ ਹੈਗੀ। ਸਿੱਖ ਧਰਮ ਦੇ ਵਿੱਚ ਇਸ ਟਾਈਮ 'ਤੇ ਮਜ਼੍ਹਬੀ ਸਿੱਖ, ਰਮਦਾਸੀਏ ਸਿੱਖ, ਬ੍ਰਾਹਮਣ ਸਿੱਖ ਜਾਂ ਪੰਡਤ ਸਿੱਖ ਵੀ ਕਹਿ ਦਿੰਦੇ ਹਾਂ, ਜੱਟ ਸਿੱਖ, ਇਹ ਵੀ ਪਾਏ ਜਾਂਦੇ ਨੇਗੇ। ਹੋਰ ਵੀ ਬਹੁਤ ਸਾਰੇ, ਜਿਵੇਂ ਕੁਝ ਲੋਕ ਬਾਜੀਗਰ ਸਿੱਖ ਵੀ ਵੱਜਦੇ ਨੇਗੇ। ਹੋਰ ਵੀ ਕਈ ਜਾਤਾਂ ਤੇ ਉਪਜਾਤਾਂ ਸਿੱਖ ਧਰਮ ਦੇ ਵਿੱਚ ਪਾਈਆਂ ਜਾਂਦੀਆਂ ਨੇਗੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਪੂਰਾ ਕਿਹਾ ਸੀਗਾ ਨਾ ਵੀ ਪੂਰਾ ਜ਼ੋਰ ਲਾਇਆ ਸੀ ਵੀ ਇਨਸਾਨ ਨੂੰ ਇਨਸਾਨ ਸਮਝਿਆ ਕਰੋ, ਪਰ ਸਿੱਖ ਧਰਮ ਦੇ ਵਿੱਚ ਇੰਨਾ ਟਾਈਮ ਲੰਘਣ ਦੇ ਬਾਵਜੂਦ, ਸਿੱਖ ਧਰਮ ਦੀ ਸਥਾਪਨਾ ਹੋਣ ਦੇ ਕਿੰਨਾ ਟਾਈਮ ਬਾਵਜੂਦ ਵੀ ਸਿੱਖ ਧਰਮ ਦੇ ਵਿੱਚ ਉਪਜਾਤਾਂ ਤੇ ਜਾਤਾਂ ਦਾ ਬੋਲਬਾਲਾ ਪੂਰੀ ਤਰ੍ਹਾਂ ਫੈਲਿਆ ਹੋਇਆ ਗਾ। ਸੋ ਗੁਰਬਾਣੀ ਤਾਂ ਇਹ ਕਹਿੰਦੀ ਆ ਵੀ ਮਾਨਸ ਕੀ ਜਾਤ ਏਕ ਪਹਿਚਾਣਬੋ, ਭਾਵ ਵੀ ਮਨੁੱਖ ਨੂੰ ਮਨੁੱਖ ਮੰਨੋ, ਮਨੁੱਖ ਦੀ ਕੋਈ ਜਾਤ ਨਹੀਂ ਹੁੰਦੀ, ਸਾਰੇ ਮਨੁੱਖ ਬਰਾਬਰ ਨੇਗੇ। ਗੁਰਬਾਣੀ ਦਾ ਪੂਰਾ ਜ਼ੋਰ ਦਿੱਤਾ ਗਾ ਜਾਤ ਪਾਤ ਨੂੰ ਖਤਮ ਕਰਨ ਤੇ। ਗੁਰੂਆਂ ਨੇ ਕਦੇ ਵੀ ਜਾਤ ਪਾਤ ਦਾ ਸਹਾਰਾ ਨਹੀਂ ਦਿੱਤਾ, ਜਾਤ ਪਾਤ ਦਾ ਵਿਤਕਰਾ ਨਹੀਂ ਕੀਤਾ। ਗੁਰੂ ਜੀ ਨੇ ਤਾਂ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਲੰਗਰ ਪ੍ਰਥਾ ਚਲਾਈ ਵੀ ਸਾਰੇ ਗਰੀਬ ਅਮੀਰ ਇੱਕੋ ਲੰਗਰ ਪ੍ਰਥਾ, ਲੰਗਰ ਦੇ ਵਿੱਚ ਇੱਕ ਪੰਕਤੀ ਦੇ ਵਿੱਚ ਬਹਿ ਕੇ ਜਾਤ ਪਾਤ ਦੇ ਭੇਦਭਾਵ ਦੇ ਬਿਨਾਂ ਲੰਗਰ ਛਕ ਸਕਣ। ਪਰ ਅੱਜ ਦੇ ਟਾਈਮ ਦੇ ਵਿੱਚ ਫਿਰ ਵੀ ਜਾਤ ਪਾਤ ਪੂਰੀ ਤਰ੍ਹਾਂ ਫੈਲੀ ਹੋਈ ਹੈਗੀ ਸਿੱਖ ਧਰਮ ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਸਿੱਖ ਧਰਮ ਆ, ਸਿੱਖ ਧਰਮ ਦੇ ਉੱਤੇ ਬਹੁ ਗਿਣਤੀ ਜ਼ਿਮੀਂਦਾਰ ਜੱਟਾਂ ਦਾ, ਜੱਟ ਭਰਾਵਾਂ ਦਾ ਕਬਜ਼ਾ ਗਾ। ਇਹਨਾਂ ਦਾ ਬੋਲਬਾਲਾ ਬਹੁਤ ਜ਼ਿਆਦਾ ਸਿੱਖ ਧਰਮ ਦੇ ਵਿੱਚ। ਇਹੀ ਗੁਰਦੁਆਰਿਆਂ ਦੇ ਪ੍ਰਧਾਨ ਨੇ, ਇਹੀ ਕਮੇਟੀਆਂ ਦੇ ਬਹੁਤ ਜ਼ਿਆਦਾ ਮੈਂਬਰ ਨੇਗੇ। ਜਾਤਾਂ ਪਾਤਾਂ ਕਰਕੇ ਸਮਾਜ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਬਣ ਚੁੱਕੇ ਨੇਗੇ। ਤਰਖਾਣਾਂ ਦੇ ਗੁਰਦੁਆਰੇ ਅੱਡ ਬਣ ਚੁੱਕੇ ਨੇਗੇ, ਰਮਦਾਸੀ ਸਿੱਖਾਂ ਦੇ ਅੱਡ ਬਣ ਚੁੱਕੇ ਨੇ, ਮਜ਼੍ਹਬੀਆਂ ਦੇ ਅੱਡ ਬਣ ਚੁੱਕੇ ਨੇਗੇ ਤੇ ਹੋਰ ਵੀ ਕਈ ਉਪਜਾਤਾਂ ਨੇ ਆਪੋ ਆਪਦੇ ਗੁਰਦੁਆਰੇ ਬਣਾ ਲਏ ਨੇਗੇ, ਕਿਉਂਕਿ ਕੋਈ ਤਾਂ ਕਾਰਨ ਹੈਗਾ ਇਹਦੇ ਪਿੱਛੇ ਵੀ ਜਿਹੜਾ ਉਹਨਾਂ ਨੇ ਵੀ ਇਹ ਗੁਰਦੁਆਰਾ ਸਾਹਿਬ ਅਲੱਗ-ਅਲੱਗ ਬਣਾਏ ਨੇਗੇ, ਜਾਂ ਤਾਂ ਉਹਨਾਂ ਨੂੰ ਕੋਈ ਉੱਥੇ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ ਛੋਟੀਆਂ ਜਾਤਾਂ ਨੂੰ, ਜਾਂ ਕੋਈ ਹੋਰ ਗੱਲਬਾਤ ਹੋਣੀ ਹੈਗੀ। ਹੁਣ ਤੁਸੀਂ ਆਪ ਹੀ ਦੇਖ ਲਓ, ਕਈ ਗੁਰਦੁਆਰਿਆਂ ਦੇ ਵਿੱਚ ਲਿਖਿਆ ਹੁੰਦਾ ਹੈਗਾ ਵੀ ਇਹ ਜ਼ਿਮੀਂਦਾਰਾਂ ਦੇ ਭਾਂਡੇ ਨੇ, ਇਹ ਰਮਦਾਸੀਆਂ ਦੇ ਭਾਂਡੇ ਨੇ, ਇਹ ਗੁਰਦੁਆਰਾ ਉਹਨਾਂ ਦਾ ਗਾ। ਇੱਥੋਂ ਤੱਕ ਪੰਜਾਬ ਦੇ ਵਿੱਚ ਤਾਂ ਜਾਤਾਂ ਪਾਤਾਂ ਦੇ ਆਧਾਰ ਤੇ ਸਿਵੇ ਵੀ ਬਣੇ ਹੋਏ ਨੇ ਵੀ ਆਹ ਮਜ਼੍ਹਬੀ ਸਿੱਖਾਂ ਦਾ ਸਿਵਾ, ਆਹ ਰਮਦਾਸੀਆਂ ਦਾ ਸਿਵਾ ਤੇ ਆਹ ਜੱਟਾਂ ਦਾ ਸਿਵਾ। ਤੇ ਇਹ ਸਿਵੇ ਆ ਜਿਹੜੇ ਪੰਜਾਬ ਦੇ, ਐ ਮੰਨੋ ਵੀ ਤੁਸੀਂ 70% ਪਿੰਡਾਂ ਦੇ ਵਿੱਚ ਹੋਣਗੇ। ਸਾਰੇ ਪੰਜਾਬ ਦੇ ਵਿੱਚ ਨਹੀਂ ਹੈਗੇ, ਪਰ ਕੁਝ ਕੁਝ ਪਿੰਡਾਂ ਦੇ ਵਿੱਚ ਇਹ ਸਿਵੇ ਵੇਖਣ ਨੂੰ ਮਿਲਦੇ ਨੇਗੇ। ਇਸੇ ਤਰ੍ਹਾਂ ਪੰਜਾਬ ਦੇ 70-80% ਪਿੰਡਾਂ ਦੇ ਵਿੱਚ ਵੀ ਗੁਰਦੁਆਰੇ ਬਣੇ ਹੋਏ ਨੇਗੇ ਵੱਖ-ਵੱਖ ਜਾਤਾਂ ਦੇ ਆਧਾਰ ਤੇ, ਤੇ ਸ਼ਹਿਰਾਂ ਦੇ ਵਿੱਚ ਵੀ ਵੱਖ-ਵੱਖ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਜ਼ੋਰ ਲਾਇਆ ਸੀਗਾ ਵੀ ਗੁਰਦੁਆਰਾ ਸਾਹਿਬ ਇੱਕ ਬਣਨਾ ਚਾਹੀਦਾ ਇੱਕ ਪਿੰਡ ਦੇ ਵਿੱਚ, ਪਰ ਸਰਕਾਰ ਤੋਂ ਉਹਨਾਂ ਦਾ ਸਿੱਖ ਧਰਮ ਪ੍ਰਤੀ ਪ੍ਰਚਾਰ ਵਧੀਆ ਨਹੀਂ ਲੱਗਿਆ ਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਗਿਆ ਸਰਕਾਰ ਨੇ। ਫਿਰ ਕੀ ਕਾਰਨ ਆ ਵੀ ਜਿਹੜੀ ਜਾਤ ਪਾਤ ਆ ਇਹ ਵੀ ਸਿੱਖ ਧਰਮ ਦੇ ਵਿੱਚੋਂ ਖਤਮ ਨਹੀਂ ਹੋ ਰਹੀ, ਜਾਤ ਪਾਤ ਦਾ ਪਾੜਾ ਵੱਧਦਾ ਹੀ ਜਾ ਰਿਹਾ ਹੈਗਾ। ਅੱਜ ਤੁਸੀਂ ਦੇਖ ਸਕਦੇ ਹੋਗੇ ਹਰ ਜਿਹੜੇ ਪੰਜਾਬ ਦੇ ਵਿੱਚ ਸਿੱਖ ਵੱਸਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਗੁਰੂਆਂ ਦੀਆਂ ਤਾਂ ਫੋਟੋਆਂ ਜ਼ਰੂਰ ਮਿਲਣਗੀਆਂ, ਪਰ ਭਗਤਾਂ ਦੀਆਂ ਫੋਟੋਆਂ ਬਹੁਤ ਘੱਟ ਮਿਲਣਗੀਆਂ। ਗੁਰੂ ਰਵਿਦਾਸ ਦੀ, ਕਬੀਰ ਜੀ ਦੀ, ਧੰਨਾ ਜੀ ਤੇ ਪੀਪਾ ਜੀ, ਸੈਣ ਜੀ, ਇਹ ਵੀ ਬਹੁਤ ਸਾਰੇ ਭਗਤ ਕਬੀਰ ਹੋਏ ਨੇਗੇ, ਜਿਹੜੇ ਇਹਨਾਂ ਦੀਆਂ ਫੋਟੋਆਂ ਕਿਸੇ ਵੀ ਸਿੱਖ ਦੇ ਬਹੁਤ ਜ਼ਿਆਦਾ ਘੱਟ ਘਰੇ ਮਿਲਣਗੀਆਂ। ਕੋਈ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਭਗਤਾਂ ਦੀ ਘਰੇ ਫੋਟੋਆਂ ਲਾਉਂਦਾ ਗਾ। ਤੇ ਧੰਨੇ ਜੱਟ ਨੂੰ ਤਾਂ ਜਿਹੜੇ ਆ ਜੱਟ ਜ਼ਿਮੀਂਦਾਰ ਨੇ, ਇਹ ਆਪਣਾ ਭਗਤ ਮੰਨਦੇ ਨੇ ਤੇ ਕਹਿੰਦੇ ਨੇ ਵੀ ਧੰਨਾ ਜੱਟ ਸਾਡਾ ਭਗਤ ਸੀਗਾ ਤੇ ਇਹਦੇ ਦਾ ਜਨਮ ਦਿਨ ਵੀ ਜੱਟ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਉਂਦੇ ਨੇਗੇ। ਉਸੇ ਤਰ੍ਹਾਂ ਜਿਹੜੇ ਗੁਰੂ ਰਵਿਦਾਸ ਜੀ ਆ, ਉਹਨਾਂ ਦਾ ਜਨਮ ਦਿਨ ਐਸਸੀ ਭਾਈਚਾਰੇ ਦੇ ਲੋਕ, ਰਮਦਾਸੀਏ ਸਿੱਖ ਵੱਡੇ ਪੱਧਰ ਤੇ ਮਨਾਉਂਦੇ ਨੇਗੇ। ਇਹ ਪਾੜਾ ਹੌਲੀ ਹੌਲੀ ਵੱਧਦਾ ਜਾ ਰਿਹਾ ਹੈਗਾ, ਘਟਦਾ ਨਹੀਂ ਜਾ ਰਿਹਾ। ਪਰ ਪੰਜਾਬ ਦੇ ਵਿੱਚ ਭਾਵੇਂ ਜਾਤ ਪਾਤ ਵੱਡੇ ਪੱਧਰ ਤੇ ਫੈਲੀ ਹੋਈ ਹੈਗੀ, ਪਰ ਪੰਜਾਬ ਦੇ ਵਿੱਚ ਸਿੱਖ ਧਰਮ ਦੇ ਵਿੱਚ ਸ਼ਾਂਤੀ ਜ਼ਰੂਰ ਹੈਗੀ ਹੈਗੀ। ਕੋਈ ਵੀ ਲੜਾਈ ਝਗੜਾ ਜਾਤ ਦੇ ਪਾਤ ਦੇ ਨਾਂ ਤੇ ਹੁੰਦਾ ਨਹੀਂ ਹੈਗਾ। ਕੀ ਕਹਿਣਾ ਚਾਹੋਗੇ ਵੀ ਤੁਸੀਂ, ਸਿੱਖ ਧਰਮ ਦੇ ਵਿੱਚ ਜਾਤ ਪਾਤ ਕਿਉਂ ਨਹੀਂ ਖਤਮ ਹੋ ਰਹੀ? ਕੀ ਕਾਰਨ ਹੈ ਵੀ ਜਾਤ ਪਾਤ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ? ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਨ ਤੋਂ ਬਾਅਦ ਇੱਕ ਹੈਪ ਦੀ ਆਪਸ਼ਨ ਆਉਂਦੀ ਆ, ਉਹ ਪ੍ਰੈਸ ਕਰਿਓ। ਧੰਨਵਾਦ ਜੀ।